ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸੂਤਰ ਇਹ ਜਾਣਕਾਰੀ ਦੇ ਰਹੇ ਨੇ ਕਿ ਜਿਹੜੀਆਂ ਧਮਕੀ ਭਰੀਆਂ ਈਮੇਲਾਂ ਭੇਜੀਆਂ ਗਈਆਂ ਸੀ, ਉਹ ਈਮੇਲਾਂ ਡਾਰਕ ਵੈਬ ਦੇ ਰਾਹੀਂ ਭੇਜੀਆਂ ਗਈਆਂ ਸੀ। ਜਿਹੜੀਆਂ ਥ੍ਰੈਟ ਮੇਲਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੀਆਂ ਗਈਆਂ ਸੀ, ਉਸ ਦੇ ਲਈ ਡਾਰਕ ਵੈਬ ਦਾ ਇਸਤੇਮਾਲ ਆ ਜਿਹੜਾ ਉਹ ਕੀਤਾ ਗਿਆ ਸੀ। ਤਾਂ ਆਈਪੀ ਐਡਰੈਸ ਅਤੇ ਹੋਰ ਜਾਣਕਾਰੀ ਇਕੱਠੀ ਕਰਨ ਦੇ ਵਿੱਚ ਇਸ ਕਰਕੇ ਹੀ ਮੁਸ਼ਕਲ ਆ ਰਹੀ ਹੈ, ਕਿਉਂਕਿ ਉਹ ਜਿਹੜੀਆਂ ਥ੍ਰੈਟ ਮੇਲਸ ਭੇਜੀਆਂ ਗਈਆਂ ਸੀ, ਉਸ ਦੇ ਲਈ ਡਾਰਕ ਵੈਬ ਦਾ ਇਸਤੇਮਾਲ ਆ ਜਿਹੜਾ ਉਹ ਕੀਤਾ ਗਿਆ ਸੀ। ਤਾਂ ਜਿਹੜੀਆਂ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਸੀ, ਈਮੇਲਾਂ ਭੇਜੀਆਂ ਗਈਆਂ ਸੀ, ਤਾਂ ਉਸ ਦੇ ਲਈ ਡਾਰਕ ਵੈਬ ਦਾ ਇਸਤੇਮਾਲ ਆ ਜਿਹੜਾ ਉਹ ਕੀਤਾ ਗਿਆ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਥ੍ਰੈਟ ਮੇਲਸ ਡਾਰਕ ਵੈਬ ਦੇ ਰਾਹੀਂ ਭੇਜੀਆਂ ਗਈਆਂ ਸੀ, ਜਿਸ ਕਰਕੇ ਆਈਪੀ ਐਡਰੈਸ ਅਤੇ ਹੋਰ ਜਾਣਕਾਰੀ ਇਕੱਠੀ ਕਰਨ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਆ ਰਹੀ ਹੈ। ਤਾਂ 14 ਜੁਲਾਈ ਤੋਂ ਲਗਾਤਾਰ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਹੁਣ ਤੱਕ 8 ਧਮਕੀਆਂ ਨੇ ਜਿਹੜੀਆਂ ਉਹ ਮਿਲ ਚੁੱਕੀਆਂ ਨੇ ਤੇ ਹੁਣ ਉਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਜਿਹੜੀਆਂ ਇਹ ਧਮਕੀ ਭਰੀਆਂ ਈਮੇਲਾਂ ਭੇਜੀਆਂ ਗਈਆਂ ਸੀ, ਉਹ ਈਮੇਲਾਂ ਡਾਰਕ ਵੈਬ ਦੇ ਰਾਹੀਂ ਭੇਜੀਆਂ ਗਈਆਂ ਨੇ, ਜਿਸ ਕਰਕੇ ਆਈਪੀ ਐਡਰੈਸ ਅਤੇ ਹੋਰ ਜਾਣਕਾਰੀ ਇਕੱਠੀ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਹੈ। ਤਾਂ ਹੁਣ ਤੱਕ ਸ੍ਰੀ ਦਰਬਾਰ ਸਾਹਿਬ ਨੂੰ 8 ਧਮਕੀ ਭਰੀਆਂ ਈਮੇਲਾਂ ਨੇ ਜਿਹੜੀਆਂ ਉਹ ਭੇਜੀਆਂ ਗਈਆਂ ਸੀ। ਜਦੋਂ 14 ਜੁਲਾਈ ਨੂੰ ਪਹਿਲੀ ਧਮਕੀ ਆਈ, ਉਸ ਤੋਂ ਬਾਅਦ ਪ੍ਰਸ਼ਾਸਨ ਅਲਰਟ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਪੱਧਰ ਦੇ ਉੱਪਰ ਜਾਂਚ ਕਰਨ ਦੇ ਵਿੱਚ ਜੁਟ ਗਈ ਸੀ। ਬੀਐਸਐਫ ਦੀਆਂ ਟੀਮਾਂ ਨੇ ਜਿਹੜੀਆਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਹੁੰਚੀਆਂ ਸੀ, ਜਿਨ੍ਹਾਂ ਨੇ ਸਰਚ ਅਭਿਆਨ ਸ਼ੁਰੂ ਵੀ ਕੀਤਾ ਸੀ। ਤਾਂ ਲਗਾਤਾਰ ਬੰਬ ਸਿਕਿਉਰਡ ਦੀ ਟੀਮ ਹੈ ਜਿਹੜੀ ਉਹ ਸਰਚ ਦੇ ਉੱਪਰ ਲੱਗੀ ਹੋਈ ਸੀ। ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਮੁੰਡੇ ਨੂੰ ਡਿਟੇਨ ਵੀ ਕੀਤਾ ਸੀ, ਉਸ ਦੇ ਕੋਲੋਂ ਪੁੱਛਗਿੱਛ ਆ ਜਿਹੜੀ ਉਹ ਵੀ ਕੀਤੀ ਗਈ ਸੀ। ਤਾਂ ਸਾਫਟਵੇਅਰ ਇੰਜੀਨੀਅਰ ਸੀ ਸ਼ਿਵਮ ਦੁਬੇ, ਜਿਸ ਨੂੰ ਫਰੀਦਾਬਾਦ ਤੋਂ ਡਿਟੇਨ ਕੀਤਾ ਗਿਆ ਸੀ। ਤਾਂ ਹੁਣ ਉਸ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੂਤਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੀਆਂ ਇਹ ਧਮਕੀ ਭਰੀਆਂ ਈਮੇਲਾਂ ਭੇਜੀਆਂ ਗਈਆਂ ਸੀ, ਇਹ ਡਾਰਕ ਵੈਬ ਦੇ ਰਾਹੀਂ ਭੇਜੀਆਂ ਗਈਆਂ ਨੇ, ਜਿਸ ਕਰਕੇ ਆਈਪੀ ਐਡਰੈਸ ਅਤੇ ਹੋਰ ਜਾਣਕਾਰੀ ਇਕੱਠੀ ਕਰਨ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਹੋ ਰਹੀ ਹੈ।